ਗੁਰੂ ਪਿਆਰਿਓ, ਆਪ ਜੀ ਦੇ ਨਾਲ ਜੋ ਅਨੰਦ ਸਾਹਿਬ ਜੀ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ, ਜੋ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਵੱਲੋਂ ਆਨੰਦ ਬਾਣੀ ਉਚਾਰਨ ਕੀਤੀ ਹੋਈ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਨੌ ਸੌ ਸਤਾਰਾਂ ਤੋਂ ਸੁਭਾਏਮਾਨ ਹੁੰਦੀ ਹੈ, ਜਿਸ ਦੀਆਂ ਚਾਲੀ ਪੌੜੀਆਂ ਨੇ। ਆਪ ਜੀ ਦੇ ਨਾਲ ਪਿਛਲੇ ਦੀਵਾਨਾਂ ਵਿੱਚ ਚਾਰ ਪੌੜੀਆਂ ਦੀ ਵਿਚਾਰ ਹੋ ਚੁੱਕੀ ਹੈ। ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸੁਣਿਆ ਸੀ ਕਿ ਸਾਚਾ ਨਾਮ ਮੇਰਾ ਆਧਾਰੋ, ਸਾਡਾ ਆਧਾਰ ਕਰਨ ਵਾਲਾ ਆਸਰਾ ਟੇਕ ਸੱਚਾ ਨਾਮ ਹੈ, ਜਿਸ ਦੀ ਵਿਚਾਰ ਆਪ ਜੀ ਦੇ ਨਾਲ ਕੱਲ੍ਹ ਕੀਤੀ ਗਈ। ਅੱਜ ਆਪ ਜੀ ਦੇ ਨਾਲ ਪੰਜਵੀਂ ਪੌੜੀ ਹੈ ਜੋ ਉਸ ਦੀ ਵਿਚਾਰ ਕਰਾਂਗੇ। ਕੀ ਕਹਿ ਰਹੇ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ, ਆਓ ਕੱਲੀ ਕੱਲੀ ਪੰਕਤੀ ਪੜ੍ਹ ਕੇ ਇਸ ਦੇ ਅਰਥ ਕਰਨ ਦੇ ਯਤਨ ਕਰਾਂਗੇ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਤਿਤ ਦਾ ਮਤਲਬ ਹੁੰਦਾ ਉਸ, ਘਰ ਇੱਥੇ ਆਖਿਆ ਹਿਰਦੇ ਰੂਪੀ ਘਰ ਨੂੰ। ਸੁਭਾਗੈ ਦਾ ਅਰਥ ਹੈ ਵੱਡਿਆਂ ਭਾਗਾਂ ਵਾਲੇ, ਚੰਗੇ ਭਾਗ ਵਾਲੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਹਿਰਦਾ ਵੱਡਿਆਂ ਭਾਗਾਂ ਵਾਲਾ ਹੈ ਜਿੱਥੇ ਪੰਜ ਸ਼ਬਦ ਵੱਜਦੇ ਨੇ। ਪੰਜ ਸ਼ਬਦ ਦੀ ਆਪ ਜੀ ਦੇ ਨਾਲ ਵਿਚਾਰ ਕੀਤੀ ਸੀ, ਇੱਕ ਵਾਰ ਫੇਰ ਦੁਹਰਾ ਦਿਆਂ। ਇਹ ਸੰਸਾਰ ਦੇ ਵਿੱਚ ਜਿਹੜੇ ਮਨੁੱਖ ਨੇ, ਇਨਸਾਨ ਨੇ, ਜੀਵ ਜੰਤੂ ਨੇ ਜਾਂ ਪਸ਼ੂ ਨੇ, ਉਹਨਾਂ ਦੇ ਪਰਿਵਾਰ ਨੇ। ਆਪਾਂ ਮਨੁੱਖ ਆਪਣੇ ਵੀ ਪਰਿਵਾਰ ਨੇ, ਮਾਤਾ ਪਿਤਾ ਨੇ, ਭੈਣ ਭਰਾ ਨੇ, ਸਾਕ ਸੰਬੰਧੀ ਨੇ। ਇਸ ਤਰ੍ਹਾਂ ਜਾਨਵਰਾਂ ਦੇ ਵੀ ਪਰਿਵਾਰ ਨੇ, ਪੰਛੀਆਂ ਦੇ ਵੀ ਪਰਿਵਾਰ ਨੇ, ਜੀਵ ਜੰਤੂ ਜਿੰਨੇ ਵੀ ਨੇ ਸਾਰਿਆਂ ਦਾ ਅੱਗੇ ਵੰਸ਼ ਹੈ, ਪਰਿਵਾਰ ਹੈ। ਤੇ ਗੁਰੂ ਪਿਆਰੋ, ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਸੰਸਾਰ ਦੇ ਵਿੱਚ ਜਿਹੜੀਆਂ ਧੁਨੀਆਂ ਨੇ ਨਾ, ਆਵਾਜ਼ਾਂ ਨੇ ਜਾਂ ਰਾਗ ਨੇ, ਉਹਨਾਂ ਦੇ ਵੀ ਪਰਿਵਾਰ ਨੇ। ਰਾਗ ਤੇ ਰਾਗਣੀਆਂ ਨੇ ਗਾਹਾਂ, ਇਹਨਾਂ ਦੇ ਵੀ ਪਰਿਵਾਰ ਨੇ। ਆਪਾਂ ਵੇਖਦੇ ਹਾਂ ਕਿਸੇ ਵੀ ਕਿਸਮ ਦਾ ਕੋਈ ਵੀ ਸਾਜ਼ ਹੋਵੇ, ਭਾਵੇਂ ਉਹ ਮੂੰਹ ਨਾਲ ਵਜਾਉਣ ਵਾਲਾ ਹੋਵੇ, ਭਾਵੇਂ ਹੱਥਾਂ ਨਾਲ ਵਜਾਉਣ ਵਾਲਾ ਹੋਵੇ, ਇਸ ਸੰਸਾਰ ਦੇ ਉੱਤੇ ਪੰਜ ਕਿਸਮਾਂ ਦੇ ਸਾਜ਼ ਮੰਨੇ ਗਏ ਨੇ ਜਿਹੜੇ ਵੱਖਰੀਆਂ ਵੱਖਰੀਆਂ ਧੁਨੀਆਂ, ਆਵਾਜ਼ਾਂ ਜਾਂ ਰਾਗ ਕੱਢਦੇ ਨੇ। ਪੰਜ ਕਿਸਮਾਂ ਦੇ ਸਾਜ਼ ਨੇ। ਗੁਰੂ ਪਿਆਰੋ, ਇਹਨਾਂ ਸਾਜ਼ਾਂ ਦੇ ਵਿੱਚੋਂ ਜਿਹੜੀ ਆਵਾਜ਼ ਨਿਕਲਦੀ ਹੈ, ਇਹ ਰਾਗ ਨੇ ਤੇ ਇਹਨਾਂ ਦੇ ਪਰਿਵਾਰ ਨੇ, ਜਿਨ੍ਹਾਂ ਦੇ ਵਿੱਚ ਰਾਗ ਨੇ, ਰਾਗਣੀਆਂ ਨੇ, ਅੱਗੇ ਇਹਨਾਂ ਦੀਆਂ ਵੀ ਬਹੁਤ ਸਾਰੀਆਂ ਕਿਸਮਾਂ ਨੇ। ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਕੋਈ ਵੀ ਮਨੁੱਖ ਜਿਹੜਾ ਸੰਗੀਤ ਸੁਣਨ ਦਾ ਚਾਹਵਾਨ ਹੈ, ਜਿਹੜਾ ਕੋਈ ਵੀ ਧੁਨੀ ਸੁਣਦਾ ਹੈ, ਆਵਾਜ਼ ਜਾਂ ਰਾਗ ਸੁਣਦਾ ਹੈ, ਉਹਦੇ ਵਿੱਚ ਮੰਤਰ ਮੁਗਧ ਹੋ ਜਾਂਦਾ ਹੈ ਤੇ ਇੰਨਾ ਮੰਤਰ ਮੁਗਧ ਹੋ ਜਾਂਦਾ ਹੈ, ਉਹ ਆਪਣੇ ਆਪ ਨੂੰ ਭੁੱਲ ਜਾਂਦਾ ਹੈ। ਉਹ ਉਸ ਰਾਗ ਦੇ ਵਿੱਚ, ਉਹ ਧੁਨੀ ਦੇ ਵਿੱਚ, ਉਹ ਆਵਾਜ਼ ਦੇ ਵਿੱਚ, ਉਹ ਸ਼ਬਦ ਵਿੱਚ ਸਮਾ ਜਾਂਦਾ ਹੈ। ਤੇ ਗੁਰੂ ਪਿਆਰਿਓ, ਪੰਜ ਕਿਸਮਾਂ ਦੇ ਸਾਜ਼ ਨੇ ਜਿਹੜੇ ਵੱਖ-ਵੱਖ ਧੁਨੀਆਂ, ਆਵਾਜ਼ਾਂ, ਰਾਗ ਪੈਦਾ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਵੇ, ਜਿਸ ਮਨੁੱਖ ਦੇ ਹਿਰਦੇ ਦੇ ਵਿੱਚ, ਹਿਰਦੇ ਰੂਪੀ ਘਰ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਵਸ ਜਾਂਦਾ ਨਾ, ਮਾਨੋ ਜਿਵੇਂ ਪੰਜ ਕਿਸਮਾਂ ਦੇ ਸਾਜ਼ ਵੱਜਦੇ ਨੇ ਤੇ ਉਹ ਸਾਜ਼ਾਂ ਦੀ ਕਿੰਨੀ ਸੋਹਣੀ ਆਵਾਜ਼ ਹੁੰਦੀ ਹੈ। ਆਪਾਂ ਇੱਕ ਸਾਜ਼ ਸੁਣ ਸਕਦੇ ਹਾਂ, ਦੋ ਰਾਗ ਸੁਣ ਸਕਦੇ ਹਾਂ, ਤਿੰਨ ਆਵਾਜ਼ ਸੁਣ ਸਕਦੇ ਹਾਂ, ਭਾਵ ਇੱਕ ਇੱਕ ਕਰਕੇ ਸੁਣ ਸਕਦੇ, ਇਕੱਠੀਆਂ ਨਹੀਂ ਸੁਣ ਸਕਦੇ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਿਸ ਮਨੁੱਖ ਦੇ ਹਿਰਦੇ ਵਿੱਚ ਰੱਬ ਦਾ ਨਾਮ ਵਸ ਜਾਂਦਾ, ਉਹਦੇ ਜੀਵਨ ਦੇ ਵਿੱਚ ਪੰਜੇ ਕਿਸਮ ਦੇ ਰਾਗ ਵੱਜਣ ਲੱਗ ਜਾਂਦੇ ਨੇ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ। ਅੱਗੇ ਗੁਰੂ ਪਾਤਸ਼ਾਹ ਕਹਿ ਰਹੇ ਨੇ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਉਹ ਹਿਰਦੇ ਰੂਪੀ ਸੁਭਾਗੇ ਘਰ ਦੇ ਵਿੱਚ, ਵੱਡਿਆਂ ਭਾਗਾਂ ਵਾਲੇ ਘਰ ਦੇ ਵਿੱਚ ਸ਼ਬਦ ਵਾਜੇ। ਇਹ ਪੰਜ ਕਿਸਮ ਦੇ ਜੋ ਸਾਜ਼ ਨੇ, ਰਾਗ ਨੇ, ਧੁਨੀਆਂ ਨੇ, ਉਹਨਾਂ ਦੀ ਆਵਾਜ਼ ਪੈਦਾ ਹੁੰਦੀ ਹੈ। ਭਾਵ ਜਿੰਨਾ ਆਨੰਦ ਮਨੁੱਖ ਨੂੰ ਕੋਈ ਵੀ ਗੀਤ ਸੁਣ ਕੇ, ਆਪਾਂ ਗੀਤ ਸੁਣਦੇ ਆ ਨਾ, ਕੋਈ ਗੀਤ ਸੁਣਨ ਵਾਲਾ ਸਰੋਤਾ, ਕੋਈ ਧਾਰਮਿਕ ਦੀਵਾਨ ਸੁਣਨ ਵਾਲਾ, ਕਿਸੇ ਪ੍ਰਕਾਰ ਦਾ ਕੋਈ ਵੀ ਰਾਗ ਸੁਣਨ ਵਾਲਾ ਜਾਂ ਆਵਾਜ਼ ਜਾਂ ਧੁਨੀ ਸੁਣਨ ਵਾਲਾ ਮਨੁੱਖ ਹੈ, ਜਦੋਂ ਉਹ ਸੁਣਦਾ ਨਾ, ਉਹਦਾ ਧਿਆਨ ਲੱਗ ਜਾਂਦਾ ਉੱਧਰ ਅਤੇ ਉਹ ਆਪਣੇ ਆਪ ਨੂੰ ਭੁੱਲ ਜਾਂਦਾ। ਹੁਣ ਤੁਸੀਂ ਵੇਖੋ, ਉਹ ਮਨੁੱਖ ਜਿਹੜਾ ਆਪਾਂ ਦੇਖਦੇ ਹਾਂ ਨਾ, ਕਈ ਗੀਤ ਗਾਉ ਸੁਣਦੇ ਨੇ, ਉਹ ਗੀਤ ਵਿੱਚ ਹੀ ਮਸਤ ਹੋ ਜਾਂਦੇ ਨੇ, ਬੋਲਣ ਲੱਗ ਜਾਂਦੇ ਨੇ ਗੀਤ, ਕਿਉਂਕਿ ਉਹਨਾਂ ਨੂੰ ਉਹ ਆਵਾਜ਼ ਵਧੀਆ ਲੱਗਦੀ ਹੈ। ਅਤੇ ਇਸੇ ਤਰ੍ਹਾਂ ਜਿਹੜਾ ਵੀ ਮਨੁੱਖ ਜਿਹੜਾ ਕੀਰਤਨ ਸੁਣਦਾ ਹੈ, ਉਹ ਕੀਰਤਨ ਦੇ ਵਿੱਚ ਮੰਤਰ ਮੁਗਧ ਹੁੰਦਾ ਹੈ। ਜਿਹੜਾ ਧਾਰਨਾ ਸੁਣਦਾ ਹੈ, ਉਹ ਧਾਰਨਾ ਦੇ ਵਿੱਚ ਮੰਤਰ ਮੁਗਧ ਹੋ ਜਾਂਦਾ ਅਤੇ ਗੁਰੂ ਪਿਆਰਿਓ ਆਪਣਾ ਆਪ ਹੀ ਭੁੱਲ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਇਹ ਪੰਜ ਕਿਸਮਾਂ ਦੇ ਰਾਗ ਨੇ ਨਾ ਜਿਹੜੇ, ਇਹ ਜਦੋਂ ਵੱਜਦੇ ਨੇ ਤਾਂ ਮਨੁੱਖ ਦੇ ਮਨ ਵਿੱਚ ਚਾਅ ਪੈਦਾ ਹੁੰਦਾ ਨਾ। ਇਹ ਪੰਜ ਕਿਸਮਾਂ ਦੇ ਸਾਜ਼ ਵੱਜਣ 'ਤੇ ਜਿੰਨਾ ਮਨੁੱਖ ਦੇ ਮਨ ਵਿੱਚ ਚਾਅ ਪੈਦਾ ਹੁੰਦਾ, ਇਸੇ ਤਰ੍ਹਾਂ ਚਾਅ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਜਦੋਂ ਨਾਮ ਵਸਦਾ ਹੈ ਨਾ, ਇੰਨਾ ਆਨੰਦ, ਇੰਨਾ ਖਿੜਾ ਗੁਰੂ ਪਿਆਰਿਓ ਉਸਦੇ ਮਨ ਅੰਦਰ ਹੋ ਜਾਂਦਾ ਹੈ। ਹੁਣ ਵੇਖੋ, ਅਸੀਂ ਗੀਤ ਸੁਣਦੇ ਹਾਂ, ਉਹ ਜਿੰਨਾ ਚਿਰ ਗੀਤ ਸੁਣਾਂਗੇ ਉਨਾ ਚਿਰ ਮੰਤਰ ਮੁਗਧ ਹੋਵਾਂਗੇ ਅਸੀਂ, ਉਹਨਾਂ ਤੱਕ ਸਾਨੂੰ ਆਨੰਦ ਆਏਗਾ। ਜਦੋਂ ਗੀਤ ਬੰਦ ਹੋ ਜਾਏਗਾ, ਪੰਜ, ਦਸ, ਪੰਦਰਾਂ ਮਿੰਟ ਤੱਕ ਉਹ ਆਨੰਦ ਸਾਡਾ ਕਿਤੇ ਹੀ ਚਲੇ ਜਾਣਾ। ਅਸੀਂ ਕੁਝ ਵੀ ਸੁਣਦੇ ਹਾਂ, ਆਵਾਜ਼ ਸੁਣਦੇ ਹਾਂ ਜਿਹੜੀ ਕੰਨਾਂ ਨੂੰ ਚੰਗੀ ਲੱਗਦੀ ਹੈ, ਉਹ ਪੰਜ, ਸੱਤ, ਦਸ ਮਿੰਟ ਜਾਂ ਘੰਟਾ, ਦੋ ਘੰਟੇ ਹੀ ਚੰਗੀ ਲੱਗਦੀ ਹੈ, ਉਸ ਤੋਂ ਬਾਅਦ ਉਹਦਾ ਸਵਾਦ ਖਤਮ ਹੋ ਜਾਂਦਾ। ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਪਰਮਾਤਮਾ ਦਾ ਨਾਮ ਐਸਾ ਹੈ, ਇਹ ਜਦੋਂ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਵਸਦਾ ਹੈ ਨਾ, ਇਹ ਆਨੰਦ ਰਹਿੰਦੀ ਦੁਨੀਆ ਤੱਕ, ਭਾਵ ਮਰਦੇ ਤੱਕ ਖਤਮ ਨਹੀਂ ਹੁੰਦਾ। ਇਹ ਆਨੰਦ ਹੀ ਐਸਾ ਹੈ। ਇਸ ਕਰਕੇ ਹਿਰਦੇ ਰੂਪੀ ਸੁਭਾਗੇ ਘਰ ਦੇ ਵਿੱਚ, ਘਰ ਸੁਭਾਗੈ ਸ਼ਬਦ ਵਾਜੇ। ਉਹ ਜਦੋਂ ਸ਼ਬਦ ਵੱਜਦੇ ਨੇ, ਕਲਾ ਜਿਤ ਘਰ ਧਾਰੀਆ। ਕਲਾ ਦਾ ਮਤਲਬ ਹੁੰਦਾ ਸੱਤਿਆ, ਤਾਕਤ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਉਹ ਹਿਰਦੇ ਰੂਪੀ ਘਰ ਦੇ ਵਿੱਚ ਆਪਣੀ ਜਿਹੜੀ ਸੱਤਿਆ ਹੈ, ਤਾਕਤ ਹੈ, ਕਲਾ ਹੈ, ਉਹ ਧਾਰੀ ਹੋਈ ਹੈ, ਭਾਵ ਟਿਕਾ ਕੇ ਰੱਖੀ ਹੋਈ ਹੈ। ਅੱਗੇ ਸਤਿਗੁਰ ਕਹਿੰਦੇ ਉਹਦੇ ਨਾਲ ਹੁੰਦਾ ਕੀ ਹੈ? ਜਦੋਂ ਪਰਮਾਤਮਾ ਦਾ ਨਾਮ ਮਨੁੱਖ ਦੇ ਜੀਵਨ ਵਿੱਚ ਵਸ ਜਾਂਦਾ, ਹੁੰਦਾ ਕੀ ਹੈ? ਫਿਰ ਗੁਰੂ ਪਾਤਸ਼ਾਹ ਕਹਿੰਦੇ, ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਸਤਿਗੁਰ ਕਹਿੰਦੇ ਜਦੋਂ ਰੱਬ ਦਾ ਨਾਮ ਹਿਰਦੇ ਵਿੱਚ ਵਸਦਾ ਨਾ, ਫਿਰ ਪੰਜ ਦੂਤ ਨੇ ਸਾਡੇ ਜੀਵਨ ਦੇ ਵਿੱਚ। ਪੰਜ ਦੂਤ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹਉਮੈ ਤੇ ਹੰਕਾਰ। ਇਹ ਪੰਜ ਐਸੇ ਦੂਤ ਨੇ, ਇਹ ਵਿਕਾਰ ਨੇ ਜਿਹੜੇ ਸਾਡੇ ਜੀਵਨ ਨੂੰ ਗੰਧਲਾ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਰੱਬ ਦਾ ਨਾਮ ਹਿਰਦੇ ਵਿੱਚ ਵਸ ਜਾਂਦਾ, ਜੀਵਨ ਵਿੱਚ ਆਨੰਦ ਆ ਜਾਂਦਾ ਨਾ, ਫਿਰ ਇਹ ਜਿਹੜੇ ਪੰਜ ਦੂਤ ਨੇ ਇਹ ਮਨੁੱਖ ਦੇ ਵਸ ਵਿੱਚ ਆ ਜਾਂਦੇ ਨੇ। ਇਹ ਵਸ ਕਿਵੇਂ ਆਉਂਦੇ ਨੇ? ਇਹ ਪਰਮਾਤਮਾ ਕਰਦਾ ਹੈ, ਗੁਰੂ ਕਰਦਾ ਹੈ। ਹੇ ਸਤਿਗੁਰੂ ਜੀ, ਤੁਹਾਡੀ ਕਿਰਪਾ ਦੇ ਨਾਲ ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਾਲ ਦਾ ਮਤਲਬ ਹੈ ਮੌਤ। ਜਿਹੜਾ ਮੌਤ ਰੂਪੀ ਡਰ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਅੰਦਰੋਂ ਜੀਵਨ ਦੇ ਵਿੱਚੋਂ ਖਤਮ ਕਰ ਦਿੰਦੇ ਨੇ। ਕਰਦੇ ਕਿੰਨਾ ਦਾ ਨੇ? ਇਹ ਵੀ ਸਤਿਗੁਰ ਕਹਿੰਦੇ, ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਇਹ ਉਹਨਾਂ ਤੇ ਬਖਸ਼ਿਸ਼ ਹੁੰਦੀ ਹੈ ਜਿਨ੍ਹਾਂ ਨੇ ਧੁਰ ਤੋਂ ਪਹਿਲਾਂ ਤੋਂ ਰੱਬ ਦਾ ਨਾਮ ਜਪਿਆ ਹੈ ਤੇ ਉਹ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦੇ ਨੇ। ਹਰ ਕੈ ਨਾਮ ਵਸੈ ਮਨ ਮਾਹੇ। ਜਿਹੜੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਵਸਾ ਲੈਂਦੇ ਨੇ, ਸਤਿਗੁਰ ਕਹਿੰਦੇ ਉਹਨਾਂ ਦੇ ਜੀਵਨ ਦੇ ਵਿੱਚ ਇਹ ਕਰਾਮਾਤ, ਇਹ ਅਚੰਭਾ ਵਰਤਦਾ ਹੈ। ਕਹੈ ਨਾਨਕ ਤਹਾਂ ਸੁਖ ਹੋਆ। ਸਤਿਗੁਰ ਕਹਿੰਦੇ ਸੁੱਖ ਹੀ ਉਸ ਹਿਰਦੇ ਵਿੱਚ ਹੁੰਦਾ ਹੈ। ਤਿਤ ਘਰ ਅਹਨਦ ਵਾਜੇ, ਜਿੱਥੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਅਨਹੁਦ ਅਨਹਦ ਅਨਹਦ, ਜਿਹਦੀ ਕੋਈ ਹੱਦ ਨਹੀਂ, ਜਿਹਦਾ ਕੋਈ ਪਤਾ ਤੌਰ ਟਿਕਾਣਾ ਨਹੀਂ, ਜਿਹਦਾ ਕੋਈ ਅੰਤ ਨਹੀਂ, ਜਿਹਦੀ ਕੋਈ ਹੱਦ ਨਹੀਂ। ਗੁਰੂ ਪਿਆਰਿਓ, ਜਦੋਂ ਇਹ ਪਰਮਾਤਮਾ ਦੇ ਨਾਮ ਰੂਪੀ ਵਾਜੇ ਜੀਵਨ ਵਿੱਚ ਵੱਜਦੇ ਨੇ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨਾਨਕ ਉਹਨਾਂ ਦੇ ਜੀਵਨ ਦੇ ਵਿੱਚ ਤਹ ਸੁੱਖ ਹੋਆ, ਉਹਨਾਂ ਦੇ ਜੀਵਨ ਦੇ ਵਿੱਚ ਸੁੱਖ ਪੈਦਾ ਹੋ ਜਾਂਦਾ ਹੈ, ਉਹਨਾਂ ਦੇ ਜੀਵਨ ਵਿੱਚ ਆਨੰਦ ਪੈਦਾ ਹੋ ਜਾਂਦਾ ਹੈ। ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਹਿਰਦੇ ਰੂਪੀ ਘਰ ਦੀ ਗੱਲ ਕਰ ਰਹੇ ਨੇ।
ਜਦੋਂ ਆਪਾਂ ਸਤਿਗੁਰਾਂ ਦੀ ਬਾਣੀ ਪੜ੍ਹਦੇ ਆ ਨਾ ਵੀ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਜਿੱਥੇ ਸਾਡੇ ਸਤਿਗੁਰ ਜਾ ਕੇ ਬਿਰਾਜਮਾਨ ਹੋ ਜਾਣ ਉਹ ਥਾਂ, ਉਹ ਜਗ੍ਹਾ ਸੁਹਾਵਣੀ ਹੋ ਜਾਂਦੀ ਹੈ, ਪੂਜਣ ਵਾਲੀ ਹੋ ਜਾਂਦੀ ਹੈ। ਤੇ ਜਿਹੜਾ ਵੀ ਮਨੁੱਖ ਕੋਲੋਂ ਦੀ ਲੰਘਦਾ ਨਾ, ਹੱਥ ਜੋੜ ਕੇ ਨਮਸਕਾਰ ਕਰਕੇ ਜਾਂਦਾ, ਸਿਰ ਝੁਕਾ ਕੇ ਜਾਂਦਾ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਰੱਬ ਦਾ ਨਾਮ ਹੈ। ਜਦੋਂ ਰੱਬ ਦਾ ਨਾਮ, ਗੁਰੂ ਦਾ ਉਪਦੇਸ਼ ਤੇਰੇ ਮਨ ਦੇ ਵਿੱਚ ਟਿਕ ਗਿਆ ਨਾ, ਜਿੰਨੇ ਵੀ ਤੇਰੇ ਅੰਦਰ ਮਨ ਦੇ ਵਿੱਚ ਵਿਕਾਰ ਨੇ ਉਹ ਸਾਰੇ ਮੱਥੇ ਟੇਕ ਟੇਕ ਕੇ ਜਾਣਗੇ। ਮੱਥੇ ਟੇਕਣ ਦਾ ਮਤਲਬ ਤੇਰੇ ਮਨ ਦੇ ਅਧੀਨ ਹੋ ਜਾਣਗੇ। ਸੋ ਗੁਰੂ ਪਿਆਰਿਓ, ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਹੇ ਮੇਰੇ ਪਿਆਰੇ, ਜਿੱਥੇ ਪ੍ਰਭੂ ਦਾ, ਰੱਬ ਦਾ ਨਾਮ ਜਪਿਆ ਜਾਂਦਾ ਨਾ, ਸੇ ਅਸਥਲ ਸੋਇਨ ਚੁਬਾਰੇ। ਅਸਥਲ ਦਾ ਮਤਲਬ ਹੁੰਦਾ ਰੜੇ ਮੈਦਾਨ, ਖਾਲੀ ਮੈਦਾਨ। ਕਹਿੰਦੇ ਜਿੱਥੇ ਰੱਬ ਦਾ ਨਾਮ ਜਪਿਆ ਜਾਂਦਾ ਨਾ, ਉਹ ਖਾਲੀ ਮੈਦਾਨ ਕਿਉਂ ਨਾ ਹੋਵੇ, ਰੜਾ ਮੈਦਾਨ ਕਿਉਂ ਨਾ ਹੋਵੇ, ਉੱਥੇ ਜਿਹੜਾ ਬੈਠਾ ਰੱਬ ਦਾ ਨਾਮ ਜਪ ਰਿਹਾ ਹੈ ਉਹਦੇ ਲਈ ਉਹ ਸੋਨੇ ਦੇ ਚੁਬਾਰਿਆਂ ਦੇ ਬਰਾਬਰ ਹੈ। ਆਖੋ ਸਤਨਾਮ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ ਸੇਈ ਨਗਰ ਉਜਾੜੀ ਜੀਓ। ਕਹਿੰਦੇ ਜਿੱਥੇ ਰੱਬ ਦਾ ਨਾਮ ਨਹੀਂ ਨਾ ਜਪਿਆ ਜਾਂਦਾ, ਭਾਵੇਂ ਉਹ ਸੋਹਣੇ ਸੋਹਣੇ ਘਰਾਂ ਦੇ ਵਿੱਚ, ਮਹਿਲਾਂ ਦੇ ਵਿੱਚ, ਕੋਠੀਆਂ ਦੇ ਵਿੱਚ ਕਿਉਂ ਨਾ ਬੈਠਾ ਹੋਵੇ, ਉਹ ਕੋਠੀਆਂ ਦੇ ਵਿੱਚ ਬੈਠਾ ਹੋਇਆ ਵੀ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸਾਡੀ ਨਜ਼ਰਾਂ ਦੇ ਵਿੱਚ ਉਜਾੜ ਦੇ ਵਿੱਚ ਬੈਠਾ ਇਹਦੇ ਬਰਾਬਰ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕੁੱਲੀ ਦੇ ਵਿੱਚ ਰਹਿ ਕੇ ਵੀ ਜੇ ਕੋਈ ਨਾਮ ਜਪਦਾ ਹੈ ਨਾ, ਸਤਿਗੁਰ ਕਹਿੰਦੇ ਉਹ ਪ੍ਰਵਾਨ ਹੈ। ਜੇ ਕੋਈ ਵੱਡੇ ਵੱਡੇ ਬੰਗਲਿਆਂ ਦੇ ਵਿੱਚ, ਮਹਿਲਾਂ ਦੇ ਵਿੱਚ ਬੈਠ ਕੇ ਰੱਬ ਨੂੰ ਭੁੱਲਿਆ ਹੋਇਆ, ਸਤਿਗੁਰ ਕਹਿੰਦੇ ਉਹ ਰਾਖ ਦੇ ਬਰਾਬਰ ਹੈ। ਤੇ ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਸਤਿਗੁਰਾਂ ਨੇ ਸਾਡੇ ਮਨ ਨੂੰ ਸਮਝਾਉਣ ਦਾ ਯਤਨ ਕੀਤਾ ਵੀ ਜਿੱਥੇ ਸਾਡੇ ਸਤਿਗੁਰ ਜਾਂਦੇ ਨੇ ਉਹ ਜਗ੍ਹਾ ਸੋਹਣੀ ਹੋ ਜਾਂਦੀ ਹੈ, ਪੂਜਣ ਵਾਲੀ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ। ਮਨਾ ਜਿਸ ਦਿਨ ਤੇਰੇ ਮਨ ਦੇ ਵਿੱਚ ਸਤਿਗੁਰ ਆ ਕੇ ਬੈਠ ਗਏ ਨਾ, ਫਿਰ ਵੇਖੀ ਤੇਰਾ ਮਨ ਪੂਜਣ ਵਰਗਾ ਹੋ ਜਾਏਗਾ। ਤੇਰੇ ਜਿੰਨੀ ਜਿਹੜੀਆਂ ਅੱਖਾਂ ਨੇ, ਕੰਨ ਨੇ, ਕਰਮ ਇੰਦਰੇ ਜਾਂ ਗਿਆਨ ਇੰਦਰੇ ਨੇ, ਸਾਰੇ ਤੇਰੇ ਮਨ ਨੂੰ ਪੂਜਣਗੇ। ਮਨ ਨੂੰ ਪੂਜਣ ਦਾ ਮਤਲਬ ਹੈ ਮਨ ਦੇ ਆਖੇ ਲੱਗਣਗੇ। ਜੇ ਨਹੀਂ ਰੱਬ ਦਾ ਨਾਮ ਵਸੇਗਾ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਜਿਹੜਾ ਨਗਰ ਹੈ ਨਾ, ਇਹ ਉਜਾੜੀ ਜੀਓ। ਘਰ ਤਾਂ ਉਜਾੜ ਲੱਗਦਾ ਹੀ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਰੱਬ ਦਾ ਨਾਮ ਹਿਰਦੇ ਵਿੱਚ ਨਹੀਂ ਨਾ ਟਿਕਿਆ, ਇਹ ਉਜਾੜ ਦੇ ਬਰਾਬਰ ਹੈ। ਸੋ ਗੁਰੂ ਪਿਆਰਿਓ, ਬਾਬਾ ਕਬੀਰ ਸਾਹਿਬ ਜੀ ਨੇ ਵੀ ਸਾਨੂੰ ਸਮਝਾਉਣਾ ਕੀਤਾ, ਕਬੀਰ ਜਾ ਕਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੇ। ਸਤਿਗੁਰੂ ਕਬੀਰ ਸਾਹਿਬ ਕਹਿੰਦੇ ਜਿਸ ਘਰ ਦੇ ਵਿੱਚ, ਉਹ ਭਾਵੇਂ ਹਿਰਦੇ ਰੂਪੀ ਘਰ ਹੋਵੇ ਜਾਂ ਜਿਹੜਾ ਅਸੀਂ ਇੱਟਾਂ ਦਾ ਬਣਾਇਆ ਹੋਇਆ ਮਕਾਨ ਹੈ, ਕੋਈ ਕੁੱਲੀ ਬਣਾਈ ਬੈਠਾ, ਕੋਈ ਮਹਿਲ ਬਣਾਈ ਬੈਠਾ ਹੈ, ਤਾਂ ਇੱਟਾਂ ਦੇ ਬਣੇ ਹੋਏ ਨਾ। ਹੁਣ ਬਾਬਾ ਕਬੀਰ ਸਾਹਿਬ ਕਹਿੰਦੇ ਕਬੀਰ ਜਿਹੇ ਘਰ, ਜਿਸ ਘਰ ਦੇ ਵਿੱਚ ਸਾਧ ਨਾ ਸੇਵੀਐ। ਸਾਧ ਦਾ ਇੱਥੇ ਅਰਥ ਹੈ ਗੁਰੂ। ਜਿਸ ਘਰ ਦੇ ਵਿੱਚ ਗੁਰੂ ਦੀ ਗੱਲਬਾਤ ਨਹੀਂ ਹੁੰਦੀ, ਗੁਰੂ ਦਾ ਨਾਮ ਨਹੀਂ ਜਪਿਆ ਜਾਂਦਾ, ਗੁਰੂ ਨੂੰ ਯਾਦ ਨਹੀਂ ਕੀਤਾ ਜਾਂਦਾ, ਹਰ ਕੀ ਸੇਵਾ ਨਾ ਹੈ, ਤੇ ਹਰੀ ਦਾ ਨਾਮ ਨਹੀਂ ਜਪਿਆ ਜਾਂਦਾ, ਹਰੀ ਦੀ ਸੇਵਾ ਵੀ ਨਹੀਂ ਕੀਤੀ ਜਾਂਦੀ। ਬਾਬਾ ਕਬੀਰ ਸਾਹਿਬ ਕਹਿੰਦੇ ਤੇ ਘਰ ਮਰਹਟ ਸਾਰਖੇ ਭੂਤ ਬਸੈ ਤਿਨ ਮਾਹੇ। ਕਹਿੰਦੇ ਉਹ ਜਿਹੜੇ ਘਰ ਨੇ ਨਾ, ਮਰਹਟ ਦਾ ਮਤਲਬ ਹੈ ਮਸਾਨ, ਜਿਹਨੂੰ ਆਪਾਂ ਮੜੀਆਂ ਜਾਂ ਕਬਰਾਂ ਕਹਿ ਦਿੰਦੇ ਹਾਂ। ਕਹਿੰਦੇ ਉਹ ਘਰ ਨਹੀਂ, ਉਹ ਮੜੀਆਂ ਸਾਰਖੇ ਦਾ ਮਤਲਬ ਹੈ ਵਰਗੇ, ਭੂਤ ਵਸੈ ਤਿਨ ਮਾਹੇ, ਉਹ ਜਿਉਂਦੇ ਮਨੁੱਖ ਨਹੀਂ ਉਸ ਵਿੱਚ ਵਸਦੇ ਜਿੱਥੇ ਗੁਰੂ ਦੀ ਗੱਲ ਨਹੀਂ ਹੁੰਦੀ, ਜਿੱਥੇ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ। ਇਹ ਨਾ ਸਮਝੋ ਕਿ ਉੱਥੇ ਮਨੁੱਖ ਵਸਦੇ ਨੇ। ਸਤਿਗੁਰ ਕਹਿੰਦੇ ਉਹ ਘਰ ਮਸਾਣਾ ਵਰਗੇ ਨੇ, ਮੜੀਆਂ ਵਰਗੇ ਨੇ, ਉਹਨਾਂ ਵਿੱਚ ਬੰਦੇ ਨਹੀਂ ਭੂਤ ਵਸਦੇ ਨੇ। ਆਖੋ ਸਤਨਾਮ। ਉਹ ਭਾਵੇਂ ਸਾਡਾ ਕਰਕੇ ਆਉਣਾ ਹੋਵੇ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਨੂੰ ਯਾਦ ਰੱਖੋ, ਰੱਬ ਨੂੰ ਯਾਦ ਰੱਖੋ। ਜੇ ਰੱਬ ਯਾਦ ਹੋਏਗਾ, ਗੁਰੂ ਯਾਦ ਹੋਏਗਾ, ਟੁੱਟੀ ਹੋਈ ਕੁੱਲੀ ਵੀ ਮਹਿਲਾਂ ਦੇ ਬਰਾਬਰ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ। ਜੋ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਹਿਰਦੇ ਰੂਪੀ ਘਰ ਦੇ ਵਿੱਚ ਪੰਜ ਸ਼ਬਦ ਤਿਤ ਘਰ ਸੁਭਾਗੈ ਵਾਲੀ ਗੱਲ ਕਰ ਰਹੇ ਨੇ ਨਾ, ਵੀ ਪਰਮਾਤਮਾ ਦਾ ਜਿਨ੍ਹਾਂ ਦੇ ਹਿਰਦੇ ਰੂਪੀ ਘਰ ਦੇ ਵਿੱਚ ਨਾਮ ਵਸ ਗਿਆ, ਇਹ ਹਿਰਦਾ ਰੂਪੀ ਘਰ ਹੀ ਉਹਨਾਂ ਦਾ ਇੰਨਾ ਸੋਹਣਾ ਬਣ ਜਾਏਗਾ, ਇੰਨਾ ਪਵਿੱਤਰ ਬਣ ਜਾਏਗਾ, ਸਮਝ ਲਓ ਵੀ ਇਹਦੀ ਸਿਫਤ ਹੀ ਨਹੀਂ ਕੀਤੀ ਜਾ ਸਕਦੀ, ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਸੋ ਗੁਰੂ ਪਾਤਸ਼ਾਹ ਜੀ ਨੇ ਪੰਜਵੀਂ ਪੌੜੀ ਦੇ ਵਿੱਚ ਸਾਨੂੰ ਇਹ ਸਮਝਾਉਣਾ ਕੀਤਾ ਹੈ ਕਿ ਭਾਈ ਜਿੰਨੇ ਇਹ ਸੰਸਾਰ ਦੇ ਉੱਤੇ ਆਵਾਜ਼ਾਂ ਨੇ, ਧੁਨੀਆਂ ਨੇ, ਰਾਗ ਨੇ, ਇਹ ਜਦੋਂ ਇਕੱਠੇ ਹੋ ਕੇ ਵੱਜਣ ਤੇ ਖਿੜਾਅ ਪੈਦਾ ਕਰਨ, ਖੁਸ਼ੀ ਪੈਦਾ ਕਰਨ, ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕੇਵਲ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਹੀ ਇੰਨੀ ਖੁਸ਼ੀ ਤੇ ਇੰਨਾ ਖਿੜਾਅ ਪੈਦਾ ਹੋ ਜਾਂਦਾ ਹੈ। ਜ਼ਰੂਰੀ ਨਹੀਂ ਕਿ ਹਰ ਰਾਗ ਸੁਣੀਏ, ਜ਼ਰੂਰੀ ਨਹੀਂ ਕਿ ਹਰ ਧੁਨੀ ਸੁਣੀਏ, ਬਸ ਰੱਬ ਦਾ ਨਾਮ ਸੁਣ ਲਓ, ਸਾਰੀਆਂ ਧੁਨੀਆਂ, ਸਾਰੇ ਰਾਗ, ਸਾਰੇ ਸ਼ਬਦ ਤੁਹਾਡੇ ਸੁਣੇ ਹੋਏ ਕਬੂਲ ਨੇ, ਜੇ ਕੇਵਲ ਰੱਬ ਦਾ ਨਾਮ ਹੀ ਅਸੀਂ ਸੁਣ ਲਿਆ ਜਾਵੇ ਤੇ ਮੰਨ ਲਿਆ ਜਾਵੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਇਹ ਸੀ ਆਨੰਦ ਸਾਹਿਬ ਜੀ ਦੀ ਪੰਜਵੀਂ ਪੌੜੀ। ਕੱਲ੍ਹ ਨੂੰ ਆਪਾਂ ਛੇਵੀਂ ਪੌੜੀ ਦੀ ਵਿਚਾਰ ਕਰਾਂਗੇ। ਵੈਸੇ ਆਪਾਂ ਹਰ ਗੁਰੂ ਘਰ ਦੇ ਵਿੱਚ ਛੇ ਪੌੜੀਆਂ ਦਾ ਜਾਪ ਕਰਦੇ ਹਾਂ, ਪਹਿਲੀਆਂ ਪੰਜ ਤੇ ਅਖੀਰਲੀ ਇੱਕ ਪੌੜੀ, ਪਰ ਕੱਲ੍ਹ ਤੋਂ ਆਪਾਂ ਛੇਵੀਂ ਪੌੜੀ ਦੇ ਅਰਥ ਕਰਾਂਗੇ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ, ਕਿਆ ਕਰੈ ਵਿਚਾਰੀਐ ਦਾ ਮਤਲਬ ਕੀ ਹੈ, ਕੀ ਸਮਝਾਉਣਾ ਚਾਹੁੰਦੇ ਨੇ, ਕੱਲ੍ਹ ਦੇ ਦੀਵਾਨਾਂ 'ਚ ਹਾਜ਼ਰੀ ਭਰਾਂਗੇ। ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀ ਭਰੀ ਹੈ, ਸਭਨਾਂ ਦਾ ਧੰਨਵਾਦ। ਸਤਿਗੁਰ ਸੱਚੇ ਪਾਤਸ਼ਾਹ ਜੀ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।